ਸਤਿ ਸ੍ਰੀ ਅਕਾਲ ਜੀ। ਸਾਡੀ ਵੀਡੀਓ ਤੋਂ ਬੁੜੀਆਂ ਕੁੜੀਆਂ ਦੂਰ ਰਹਿਣ ਬਾਈ, ਸਾਥੋਂ ਨਿਕਲ ਜਾਂਦੀਆਂ ਨੇ ਗਾਲਾਂ। ਇਹ ਵੀਡੀਓ ਅਸੀਂ ਲੁੱਚੇ ਲੰਡੇ ਤੇ ਛੜੇ ਛਾਂਟਾਂ ਲਈ ਬਣਾਉਣੇ ਆ ਬਾਈ। ਧੰਨਵਾਦ।
ਲੈ ਮਣਾ ਪਿਆ ਤਾਂ ਨਹੀਂ ਸਰਨਾ, ਕੰਮ ਧੰਦਾ ਭਾਲੀਏ। ਆਪਾਂ ਬਾਣੀਏ ਕੋਲੇ ਚੱਲਦੇ ਆਂ, ਉਹਨਾਂ ਦੇ ਦਿਮਾਗ ਬਹੁਤ ਵੱਡਾ ਹੁੰਦਾ, ਕਿਸੇ ਕੰਮ ਤੇ ਅੜਕਾਊ।
ਪੁੱਤ ਜੱਟ ਦੇ ਬੇਰੁਜ਼ਗਾਰ ਨੂੰ ਰਾਖਵਾਂ ਕੋਟਾ ਮਾਰ ਗਿਆ। ਪੁੱਤ ਜੱਟ ਦੇ ਬੇਰੁਜ਼ਗਾਰ ਨੂੰ ਰਾਖਵਾਂ।
ਤੇਰਾਂ ਚੌਦਾਂ ਪੜੀਆਂ ਖੂਹ 'ਚ ਹੀ ਨੇ ਯਾਰ, ਹਜੇ ਵੀ ਮਾਂ ਪਿਓ ਦੇ ਸਿਰ ਤੇ ਬੋਝ ਹੀ ਆ ਯਾਰ।
ਹੋ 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 ਹੋ, ਸਾਰਾ ਪਿੰਡ ਫਿਰਨ ਦੀ ਗੇੜਾ ਦੇਤਾ, ਕਿਸੇ ਘਰ ਨੇ ਪੈਸੇ ਨਹੀਂ ਦਿੱਤੇ। ਕੀ ਕਰੀਏ ਮਣਾ, ਇੱਕ ਗਰਮੀ ਵਾਲੀ ਹੈ। ਲੈ ਉਹ ਬੋਹੜ ਆ ਗਏ, ਉਹਦੇ ਥੱਲੇ ਬਹਿ ਕੇ ਬਿੰਦ ਤੋਂ ਦਮ ਮਾਰਦੇ ਆਂਗੇ। ਆਹ, ਫੇਰ ਚੱਲਾਂਗੇ ਦੁਕਾਨ ਤੇ। ਆਹਾ ਆਹਾ, ਕੱਟ ਦੇ ਬਸ। ਆਏ ਹਾਏ ਹਾਏ, ਹਾਏ ਟੱਪਣਾ ਪਊਗਾ, ਇਹ ਟੱਪੇ ਨਹੀਂ ਜਾਣਾ ਜਮਾ। ਇਹ ਆਹਾ, ਉਹ ਹੋਰ ਕਿਵੇਂ ਆ ਬੁੱਧੂ ਰਾਮਾ?
ਠੀਕ ਹੈ ਜੀ, ਠੀਕ ਹੈ, ਵਧੀਆ ਜੀ। ਠੀਕ ਆ ਤਾਊ?
ਉਹ ਠੀਕ ਆ, ਠੀਕ ਆ ਸ਼ੇਰਾ।
ਲੰਘ ਗਿਆ, ਬਾਲੇ ਮਾਰਨ ਲੱਗ ਗਿਆ।
ਉਹ ਨੰਗ ਤਾਂ ਸ਼ੇਰਾ ਗੋਡੇ ਗਿੱਟੇ ਦੁਖਦੇ ਆ, ਹੁਣ ਬੁੜੇ ਹੋ ਗਏ।
ਦਵਾਈ ਦੂਈ ਵੀ ਲਿਆਉਣੀ ਸੀ।
ਆਹਾ, ਹੋਰ ਭਾਈ ਮੈਂ ਦੁਕਾਨ ਤੇ ਨਹੀਂ ਗੇੜਾ ਮਾਰਿਆ?
ਦੁਕਾਨ ਤੇ ਆਵਾਂਗੇ। ਤੇਰਾ ਸੌਦਾ ਮੰਡੀੋਂ ਲਿਆਇਆ ਸੀ ਤੇਰਾ ਇਕੱਠਾ, ਤੁਹਾਡਾ ਉਹ ਵੀ ਹਿਸਾਬ ਚੱਲ ਗਿਆ।
ਮੈਨੂੰ ਲੱਗਦਾ ਅੱਛਾ, ਕੋਈ ਨਾ, ਮੈਂ ਤੇਥੋਂ ਪੈਸੇ ਮੰਗੇ?
ਨਾ ਨਾ ਬਾਈ ਬਾਈ,
ਕੋਈ ਨਾ, ਪੈਸੇ ਫੇਰ ਆ ਜਾਣਗੇ।
ਕੋਈ ਨਹੀਂ, ਲੈ ਕੇ ਆਵਾਂ ਇਕੱਠਾ ਸੌਦਾ ਪੱਤਾ।
ਕੋਈ ਨਹੀਂ, ਕੋਈ ਨਹੀਂ, ਫੇਰ ਆ ਜਾਣਗੇ ਪੈਸੇ। ਹੋਰ ਫਿਰ ਕਾਕੇ ਰਾਮਾ ਠੀਕ ਹੈ?
ਹਾਂਜੀ।
ਠੀਕ ਆ, ਠੀਕ ਹੀ ਚਾਹੀਦਾ ਭਾਈ। ਹੋਰ ਬਾਲ ਬੱਚਾ ਫਿਰ ਬੁੱਧੂ ਰਾਮਾ ਠੀਕ ਆ ਤੇਰਾ?
ਪੂਰਾ ਜੀ, ਵਧੀਆ, ਠੀਕ ਠਾਕ।
ਆਹ ਆਹ, ਕਿੰਨੀ ਸੋਹਣੀ ਬੋਹੜ ਦੀ ਹਵਾ ਦੇਖ ਹਨਾ।
ਕੀ ਪੁੱਛਦਾ, ਜੰਮਾ ਜੰਮੂ ਚ ਜੰਮੂ ਦੀ ਉਹ।
ਹੂੰ। ਅੱਛਾ, ਆਹ
ਲੈ ਫਿਰ ਜਿਹੜੀਆਂ ਮੱਛਰ ਤਾਂ ਲੱਗ ਜੂ ਬਿੰਦ ਕੁ।
ਮੱਛਰ ਤਾਂ ਫਿਰ ਟਾਈਮ ਆਣਾ ਕਾਕੇ ਸਿਆ ਐਵੇਂ ਬੋ-
ਆ ਬਾਬਾ ਫਿਰ ਕੌਣ ਛੱਡ ਗਿਆ? ਹਾਂ, ਮਿਰਜ਼ੇ ਜੱਟ ਦੀ ਬੱਕਰੀ ਛੇਵੇਂ ਦੀ ਆ ਯਾਰ।
ਕੋਈ ਰੁਜ਼ਗਾਰ ਨਹੀਂ ਮਿਲਦਾ, ਪੈਸੇ ਬਿਨਾਂ ਕੋਈ ਬਣਦਾ ਨਹੀਂ। ਲਾਲੇ ਦੀ ਦੁਕਾਨ ਤੇ ਜਾਂਦੇ ਸੀ, ਉਹ ਲਾਲਾ ਤਾਂ ਉਹ ਆਪਾਂ ਤਾਂ ਲਾਲੇ ਦੀ ਦੁਕਾਨ ਤੇ ਜਾਂਦੇ ਸੀ, ਉਹ ਲਾਲਾ ਤਾਂ ਹੋ ਨਹੀਂ ਬੈਠਾ ਇੱਥੇ। ਲੈ ਜਾ ਫਿਰ ਆਪਾਂ ਦੇਖ ਹੀ ਆਉਣਾ। ਚੱਲ ਨੇੜੇ ਹੀ, ਚੱਲ ਨੇੜੇ ਹੀ ਸਰ ਜਾ, ਜਾ ਕੇ ਦੇਖ।
ਯਾਰ ਡਿਗਰੀਆਂ ਕਰਦੇ ਰਹਿ ਗਏ, ਚਾਰ ਪੱਲੇ ਨਾ ਕੁਝ ਵੀ ਰਹਿ ਗਏ। ਰਾਮ ਰਾਮ ਲਾਲਾ ਜੀ,
ਰਾਮ ਰਾਮ ਭਾਈ, ਰਾਮ ਰਾਮ।
ਹੋ ਠੀਕ ਹੋ?
ਵਧੀਆ ਠੀਕ ਹੈ, ਮੇਰਾ ਨਹੀਂ ਹੈਗੀਆਂ ਮਾਤਾ ਦੀਆਂ।
ਮੈਂ ਤਾਂ ਦੁਕਾਨ ਤੇ ਜਾਂਦਾ ਸੀ, ਚੱਲ ਆਪਣਾ ਨੇੜੇ ਹੀ ਸਰ ਗਿਆ।
ਚਲੋ ਭਾਈ, ਦਰਸ਼ਨ ਮੇਲੇ ਹੋ ਗਏ, ਵਧੀਆ ਇੱਥੇ ਹੋ ਗਏ।
ਹਾਂਜੀ ਹਾਂਜੀ, ਇੱਕ ਕੰਮ ਸੀਗਾ ਆਪਣੇ ਤੱਕ,
ਹਾਂ ਦੱਸੋ ਭਾਈ, ਦੱਸੋ ਦੱਸੋ, ਜੇ ਸਾਡੇ ਕਰਨ ਵਾਲਾ ਹੋਇਆ ਜ਼ਰੂਰ ਕਰਾਂਗੇ ਭਾਈ।
ਹੋਰ ਸਲਾਹ ਲੈਣੀ ਸੀ ਇੱਕ।
ਅੱਛਾ, ਸਲਾਹ ਲੈਣ ਆਇਆ ਸੀ।
ਹਾਂ ਜੀ, ਕੋਈ ਕੰਮ ਤੇ ਅੜਕਾ ਦੋ।
ਕੰਮ ਤਾਂ ਸ਼ੇਰਾ ਤੂੰ ਐ ਕਰ, ਕੋਈ ਖੇਤੀਬਾੜੀ ਦਾ ਕਰ ਲੈ।
ਖੇਤੀਬਾੜੀ 'ਚ ਤਾਂ ਬਚਦਾ ਨਹੀਂ ਜੀ ਕੁਛ, ਨਰਮੇ ਨੂੰ ਤਾਂ ਸੁੰਡੀ ਖਾ ਜਾਂਦੀ ਆ, ਜੇ ਝੋਨੇ ਲਾਉਣਾ ਤਾਂ ਪਾਣੀ ਡੂੰਘੇ ਵਾਗੇ।
ਅੱਛਾ ਭਾਈ, ਅੱਛਾ ਭਾਈ, ਫਿਰ ਇਹ ਵੀ ਨਹੀਂ ਲੋਟ।
ਹੋਰ ਜੀ।
ਫਿਰ ਤੂੰ ਭਾਈ ਐ ਕਰ, ਕੋਈ ਚੱਕੀ ਚੁੱਕੀ ਲਾ ਲੈ।
ਉਹ ਨਾ ਨਾ ਲਾਲਾ, ਉਹ ਤਾਂ ਲੋਕ ਪੈਸੇ ਹੀ ਨਹੀਂ ਦਿੰਦੇ।
ਅੱਛਾ, ਫਿਰ ਤਾਂ ਸਾਡੀ ਦੁਕਾਨਦਾਰੀ ਵਾਲਾ ਹਾਲ ਹੀ ਹੈ, ਲੋਕ ਐਂ ਕਰਦੇ ਨੇ, ਸੌਦਾ ਲਿਜਾ ਕੇ ਮੁੜ ਕੇ ਮੁੱਕਰ ਜਾਂਦੇ ਨੇ।
ਹੋਰ ਬਾਹਲਾ ਬੁਰਾ ਹਾਲ ਆ। ਹੋਰ ਹੋਰ
ਫਿਰ ਤੂੰ ਭਾਈ ਇਹ ਪੰਜ ਚਾਰ ਹਜ਼ਾਰ ਵਾਲੀ ਨੌਕਰੀ ਅੜਕਾ ਲੈ।
ਉਹਦੇ ਨਾਲ ਘਰ ਨਹੀਂ ਚੱਲਦੇ ਲਾਲਾ, ਚਾਹ ਗੁੜੀ ਵਾਲੇ ਮਹਿੰਗੇ ਹੋਏ ਪਏ ਆ।
ਇਹ ਵੀ ਗੱਲ ਤੇਰੀ ਕਾਕਾ ਸਿਆਣੀ ਆ।
ਹੋਰ ਜਵਾਕ ਵੀ ਪਾਲਣੇ ਆ।
ਫਿਰ ਕਾਕਾ ਤੂੰ ਐਂ ਕਰ,
ਹਾਂ ਲਾਲਾ,
ਤੂੰ ਐਂ ਕਰ ਭਾਈ, ਇੱਕ ਕੰਮ ਹੈਗਾ।
ਹਾਂ ਹਾਂ ਲਾਲਾ ਦੱਸੋ।
ਹੁਣ ਉਹਨਾਂ ਤੇਲ ਹੈਗਾ ਤੁਹਾਡੇ?
ਹਾਂ ਹੈਗਾ,
ਫਿਰ ਭਾਈ ਖੱਦਰ ਦੀ ਬੋਰੀ ਵੀ ਹੋਊ।
ਉਹ ਵੀ ਹੈਗੀ ਆ ਲਾਲਾ।
ਫਿਰ ਪੁੱਛ ਸਮਝ ਨਹੀਂ ਪਿਆ ਹੋਏਗਾ ਤੂੰ।
ਉਹ ਲਾਲਾ ਯਾਰ ਤੂੰ ਆਏ ਯਾਰ, ਤੂੰ ਸਾਰਾ ਦਿਨ ਪੁੱਠੀਆਂ ਰਿਹਾ ਯਾਰ ਲਾਲਾ ਯਾਰ, ਮੈਂ ਤੇਰੇ ਕੋਲੇ ਸਿਆਣਾ ਬੰਦਾ ਸਮਝ।
ਫਿਰ ਮੇਰੇ ਕੋਲ ਰਾਇ ਲੈਣ ਆਇਆ ਸੀ।
ਲੈ ਦੇਖ ਲੈ ਯਾਰ, ਸਿਆਣਾ ਵੇਣਾ ਸਮਝ ਕੇ ਆਪਾਂ ਤਾਂ ਰਾਇ ਲੈਣ ਗਏ ਸੀ, ਇਹ ਸਿਰੇ ਦਾ ਫੁੱਦੂ ਬੰਦਾ ਨਿਕਲਿਆ ਯਾਰ, ਇਹਦੀ ਸਿਆਣਪ ਕੀ ਕਰੂਗੀ। ਚੱਲ ਜਿਵੇਂ ਰੱਬ ਰਾਜੀ, ਉਹਦੇ ਰੰਗਾਂ 'ਚ ਤਾਂ ਰਹਿਣਾ ਹੀ ਪਊਗਾ। ਹੇ ਰੱਬਾ।